ਉਹ ਤੇ ਲੜਦੀ ਛੱਤੀ ਛੱਤੀ ਤੇ ਗੱਲਾਂ ਕੀਤੀਆਂ ਕੱਲ ਉਹਨੇ ਮੈਨੂੰ।
ਚੱਕਰ ਹੀ ਆਈ ਜਾਣ ਡੇ ਆ, ਸਿਰ ਹੀ ਭੁੰਨ ਜਾਣ ਡਿਆ। ਪਾਣੀ ਵੀ ਨਹੀਂ ਲਾਗੇ ਹੈਗਾ। ਵਾਹ ਦਾ ਦੀਦੀ ਉਹਨਾਂ ਨੂੰ। ਦੀਦੀ, ਦੀਦੀ।
ਚੱਲ ਮਣਾ, ਦੇ ਹੀ ਦਿੰਨੀ ਪਾਣੀ, ਵੀਰ ਨੂੰ ਨਹੀਂ ਪਤਾ ਲੱਗਣ ਦੇਣਾ।
ਪੁੱਤ, ਮੇਰੀ ਨਾ ਇਸ ਘਰ ਦੇ ਵਿੱਚ ਕਦਰ ਹੀ ਹੈ ਨਹੀਂ। ਮੇਰਾ ਤੇ ਜੀ ਕਰਦਾ ਕੁਛ ਖਾ ਕੇ ਹੀ ਮਰ ਜਾ।
ਮੰਮੀ।
ਤੈਨੂੰ ਨਹੀਂ ਨਾ ਪਤਾ ਉਹ ਕੀ ਕੁਛ ਕਰਦੀ ਆ। ਜਦੋਂ ਭਰਾ ਆਇਆ ਸੀ, ਕੀ ਕੁਛ ਬੋਲੀ ਉਹਦੇ ਸਾਹਮਣੇ ਮੈਨੂੰ। ਤੇਰੀ ਭੈਣ ਨੂੰ ਬੋਲਣ ਲੱਗਿਆ ਵੇਂਦੀ ਆ। ਅਸੀਂ ਤੇ ਤੈਨੂੰ ਕੋਈ ਗੱਲ ਦੱਸਦੇ ਨਹੀਂ ਵੀ ਨਿੱਕੀ ਨਿੱਕੀ ਗੱਲ ਕੀ ਦੱਸਣੀ ਆ। ਉਦੋਂ ਇਹਦੀ ਗੁਰਜੀਤ ਦੀ ਡੋਲੀ ਇਸ ਘਰ ਦੇ ਵਿੱਚ ਉੱਠੇ, ਮੇਰੀ ਜ਼ਿੰਮੇਵਾਰੀ ਮੁੱਕੇ ਤੇ ਮੈਂ ਇਸ ਘਰ ਦੇ ਵਿੱਚੋਂ ਜਾਵਾਂ ਤੇ ਵਿਹੜਾ ਹੋ ਜੇ ਖੁੱਲਾ ਤੇ ਤੇਰੀ ਘਰ ਵਾਲੀ ਨੂੰ ਕੋਈ ਡੱਕਣ ਵੱਜਣ ਵਾਲਾ ਨਾ ਹੋਵੇ ਤੇ ਮੈਂ ਮਰ ਮੁੱਕ ਜਾ।
ਮੇਰੇ ਇਦਾਂ ਉਹਦਾ ਮਤਲਬ ਨਹੀਂ ਤੁਹਾਡੇ ਨਾਲ ਕੋਈ ਬਹਿਸ ਕਰਨ ਦਾ।
ਉਹ ਜੋ ਮੈਂ ਚਾਹੁੰਦੀ ਆ ਨਾ, ਉਹ ਹੋ ਗਿਆ ਹੁਣ।
ਲਿਆਵਾਂ ਜੀ?
ਪਾਣੀ ਤੂੰ ਰਹਿਣ ਦੇ ਬਸ। ਜਿੰਨਾ ਕੁ ਤੂੰ ਮੇਰੀ ਮਾਂ ਨੂੰ ਪਾਣੀ ਪਿਆਲਦੀ ਨਾ, ਓਨਾ ਕੁ ਤੂੰ ਮੈਨੂੰ ਪਿਆਲਣਾ ਵਾ। ਉਹਨਾਂ ਦਾ ਦਿਮਾਗ ਖਰਾਬ ਹੋਇਆ ਨਾ ਵੀ ਮੈਨੂੰ ਆਉਂਦਿਆਂ ਸਾਰੀ ਉਹ ਪਹਿਲਾਂ ਇਹ ਗੱਲਾਂ ਦੱਸਣ ਡਿਆ ਪਏ ਆ।
ਤੁਹਾਡੇ ਅੱਗੇ ਬੋਲਣਾ ਨਹੀਂ ਚਾਹੁੰਦੀ, ਪਰ ਤੁਸੀਂ ਕਿੱਦਾਂ ਮੈਨੂੰ ਬੋਲਣ ਡੇ ਹੋ? ਤੁਸੀਂ ਆਈ ਦਿੱਤਾ ਨਾ ਆਉਂਦਿਆਂ।
ਯਾਰ, ਤੂੰ ਨਾ ਆਪਣੀ ਜ਼ਬਾਨ ਨੂੰ ਜਿਹੜੀ ਆ ਮੂੰਹ 'ਚ ਰੱਖ, ਜ਼ਿਆਦਾ ਨੂੰ ਚਲਾਇਆ ਨਾ ਕਰ ਹੈਗਾ। ਤੂੰ ਹਰ ਗੱਲ ਜਿਹੜੀ ਉਲਟ ਲੈ ਕੇ ਜਾਂਦੀ ਹੈ, ਕਦੀ ਤੂੰ ਆਪਣੀ ਗਲਤੀ ਮੰਨਨੀ ਹੈ?
ਮੰਮੀ, ਹੁਣ ਇਹ ਤਾਂ ਦੱਸਦਾ ਵਾ ਵੀ ਉਹ ਇਹ ਅੱਗੇ ਬੋਲਦੀ ਆ, ਮੈਂ ਤਾਂ ਕਦੀ ਬੋਲੀ ਨਹੀਂ। ਉਹਨਾਂ ਤੁਹਾਨੂੰ ਉਲਟ ਪੱਟੀਆਂ ਬਣਾਈਆਂ ਨੇ। ਮੈਂ ਤਾਂ ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ ਹਾਂ, ਜਿੱਦਾਂ ਆਂਦੀ ਆ ਮੈਂ ਉਦਾਂ ਹੀ ਕਰਨੀ ਆ।
ਉਹ ਯਾਰ,
ਉੱਧਰ ਜਾ ਕੇ ਵੇਖ, ਵਿਆਹ ਹੀ ਲਾ ਉਹਨੂੰ ਬੋਲਣ। ਜਦੋਂ ਲਾਈਆਂ ਨਾ ਤੂੰ ਉਹਦੇ ਕੰਨਾਂ ਤੇ, ਵੇਖੀ ਹਾਂ ਜਾਂਦੀ ਪੇਕੇ।
ਤੈਨੂੰ ਮੈਂ ਦੱਸਾਂ, ਜੇ ਤੇ ਘਰ ਚ ਰਹਿਣਾ ਹੀ ਤੇ ਮੰਮੀ ਕੋ ਆਪਣੀ ਗਲਤੀ ਮੰਨ ਕੇ ਤੇ ਮਾਫੀ ਮੰਗ ਲਾ, ਨਹੀਂ ਤੇ ਮੈਂ
ਜਦੋਂ ਮੈਂ ਗਲਤੀ ਕੀਤੀ ਨਹੀਂ ਹੈ ਤੇ ਮੈਂ ਕਿੱਦਾਂ ਮਾਫੀ ਮੰਗ ਲਾਂ? ਗਲਤੀ ਕੀਤੀ ਹੈ ਤੇ ਮੈਂ ਉਹਨਾਂ ਕੋਲ ਮਾਫੀ ਮੰਗ ਲਾਂ। ਤੁਸੀਂ ਵੀ ਨਾ ਉਹਨਾਂ ਵਰਗੇ ਹੋ ਗਏ ਹੋ। ਤੁਹਾਡੇ ਸਿਰ ਤੇ ਮੈਂ ਦਿਨ ਕੱਟਣ ਦੀ ਵੀ ਨਹੀਂ ਘਰ 'ਚ ਤਮਾਸ਼ਾ ਨਾ ਹੀ ਲੱਗੇ। ਮੈਂ ਤਾਂ ਉਹਨਾਂ ਨੂੰ ਅੱਜ ਤੱਕ ਦੱਸਿਆ ਨਹੀਂ, ਪਰ ਮੈਨੂੰ ਨਾ ਉਹਨਾਂ ਨੂੰ ਦੱਸਣਾ ਹੀ ਪੈਣਾ ਵੀ ਮੇਰੇ ਨਾਲ ਆਹ ਕੁਝ ਕਰਨ ਦੇ।
ਤੇ ਡਰਾਵੇ ਕੀ ਦੇਣ ਦੀ ਆ? ਮੈਂ ਡਰਦਾ ਉਹਨਾਂ ਕੋਲ?
ਇਹੋ ਅਕਲ ਆਪਣੀ ਭੈਣ ਨੂੰ ਦੇਣੀ ਜਿਹੜੇ ਮੇਰੇ ਅੱਗੇ ਬੋਲਦੀ ਐ ਇੰਨਾ।
ਤੇ- ਤੇਰੇ ਮੈਂ ਚਪੇੜ। ਮੇਰੀ ਕੋਲ ਸੁਣਨਾ ਗੱਲ ਕਰਦੀ ਹੈ, ਤੇਰੀ ਕਿੱਦਾਂ ਜ਼ਰੂਰਤ ਹੋਈ ਆ ਗੱਲ ਕਹਿਣ ਦੀ? ਜੇ ਮੇਰੀ ਭੈਣ ਕੋਈ ਵੀ ਗੱਲ ਕੀਤੀ ਨਾ ਤੇ ਮੇਰੇ ਤੋਂ ਬੁਰਾ ਨਹੀਂ ਕੋਈ ਹੈਗਾ।